15 ਜਨਵਰੀ ਨੂੰ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਅਰਚਨਾ ਮਹਾਜਨ ਜੀ ਨੇ ਹੈੱਡ ਟੀਚਰ ਦੀ ਪ੍ਰਮੋਸ਼ਨ ਲਈ ਟੀਚਰ ਬੁਲਾਏ ਸੀਗੇ, ਪਰੰਤੂ ਉਸ ਦਿਨ ਬਿਨਾਂ ਕੋਈ ਠੋਸ ਕਾਰਨ ਦੱਸੇ ਉਹ ਜਿਹੜੇ ਟੀਚਰ ਬੁਲਾਏ ਗਏ ਸੀਗੇ, ਉਹਨਾਂ ਨੂੰ ਬੇਰੰਗ ਮੋੜਿਆ ਗਿਆ। ਜਦ ਪਹਿਲਾਂ ਅਸੀਂ ਕਈ ਵਾਰ ਬੇਨਤੀਆਂ ਕਰ ਚੁੱਕੇ ਹਾਂ ਕਿ ਸਾਡੀ ਪ੍ਰਮੋਸ਼ਨਾਂ ਤੋਂ ਪਹਿਲਾਂ ਮੀਟਿੰਗਾਂ ਕੀਤੀਆਂ ਜਾਣ, ਤਾਂ ਜੋ ਕਿਸੇ ਵੀ ਜਥੇਬੰਦੀ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਇਸ਼ੂ ਹੈ ਤਾਂ ਉਹ ਸੋਲਵ ਹੋ ਸਕੇ। ਜ਼ਿਲ੍ਹਾ ਸਿੱਖਿਆ ਅਫਸਰ ਨੇ ਇਸ ਗੱਲ ਨੂੰ ਸੀਰੀਅਸ ਨਾ ਲੈਂਦੇ ਹੋਏ ਇੱਕ ਮਜ਼ਾਕ ਦਾ ਪਾਤਰ ਅਧਿਆਪਕ ਬਣਾਏ ਨੇ।
ਜਿਹੜੀ ਕਿ ਬਿਲਕੁਲ ਸਹੀ ਪ੍ਰਮੋਸ਼ਨਾਂ ਹੋ ਰਹੀਆਂ ਸੀ, ਰੂਲਾਂ ਮੁਤਾਬਕ ਹੋ ਰਹੀਆਂ ਸੀ, ਪਰ ਪਿਛਲੇ ਦਿਨੀਂ ਡੀਓ ਦਫ਼ਤਰ ਵੱਲੋਂ ਰੋਕ ਦਿੱਤੀਆਂ ਗਈਆਂ। ਪਹਿਲਾਂ ਜਦੋਂ ਸਾਡੇ ਸੀਐਚਟੀ ਦੀਆਂ ਪ੍ਰਮੋਸ਼ਨਾਂ ਹੋਈਆਂ, ਉਹਦੇ ਵਿੱਚ ਵੀ ਵੱਧ ਸੀਐਚਟੀ ਪ੍ਰਮੋਟ ਕਰ ਦਿੱਤੇ ਗਏ, ਜਿਹਦਾ ਵੀ ਅਸੀਂ ਉਸ ਸਮੇਂ ਵੀ ਅਸੀਂ ਵਿਰੋਧ ਡਟ ਕੇ ਕੀਤਾ ਸੀ। ਇਹ ਮੰਚ ਬਣਾਉਣ ਦਾ ਮੁੱਖ ਕਾਰਨ ਹੀ ਇਹ ਸੀ ਕਿ ਜਨਰਲ ਬੀਸੀ ਵਰਗ ਨਾਲ ਬਹੁਤ ਧੱਕੇ ਹੁੰਦੇ ਰਹੇ, ਪਹਿਲਾਂ ਵੀ ਹੁੰਦੇ ਰਹੇ।
ਮਨੋਜ ਘਈ, ਸੂਬਾ ਪ੍ਰਧਾਨ, ਜਰਨਲ ਬੀਸੀ ਅਧਿਆਪਕ ਮੰਚ ਪੰਜਾਬ।
ਮਨੋਜ ਜੀ, ਧਰਨਾ ਲਾਇਆ ਡੀ
ਅੱਜ ਦੀ ਸਾਡੀ ਪ੍ਰਮੁੱਖ ਮੰਗ ਇਹ ਹੈ ਕਿ 15 ਜਨਵਰੀ ਨੂੰ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਅਰਚਨਾ ਮਹਾਜਨ ਜੀ ਨੇ ਹੈੱਡ ਟੀਚਰ ਦੀ ਪ੍ਰਮੋਸ਼ਨ ਲਈ ਟੀਚਰ ਬੁਲਾਏ ਸੀਗੇ, ਪਰੰਤੂ ਉਸ ਦਿਨ ਬਿਨਾਂ ਕੋਈ ਠੋਸ ਕਾਰਨ ਦੱਸੇ ਉਹ ਜਿਹੜੇ ਟੀਚਰ ਬੁਲਾਏ ਗਏ ਸੀਗੇ, ਉਹਨਾਂ ਨੂੰ ਬੇਰੰਗ ਮੋੜਿਆ ਗਿਆ। ਤੇ ਜਰਨਲ ਬੀਸੀ ਅਧਿਆਪਕ ਮੰਚ ਦਾ ਰੋਸ ਹੈ ਕਿ ਜਦ ਪਹਿਲਾਂ ਅਸੀਂ ਕਈ ਵਾਰ ਬੇਨਤੀਆਂ ਕਰ ਚੁੱਕੇ ਹਾਂ ਕਿ ਸਾਡੀ ਪ੍ਰਮੋਸ਼ਨਾਂ ਤੋਂ ਪਹਿਲਾਂ ਮੀਟਿੰਗਾਂ ਕੀਤੀਆਂ ਜਾਣ, ਤਾਂ ਜੋ ਕਿਸੇ ਵੀ ਜਥੇਬੰਦੀ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਇਸ਼ੂ ਹੈ ਤਾਂ ਉਹ ਸੋਲਵ ਹੋ ਸਕੇ। ਪਰੰਤੂ ਜ਼ਿਲ੍ਹਾ ਸਿੱਖਿਆ ਅਫਸਰ ਨੇ ਇਸ ਗੱਲ ਨੂੰ ਸੀਰੀਅਸ ਨਾ ਲੈਂਦੇ ਹੋਏ ਇੱਕ ਮਜ਼ਾਕ ਦਾ ਪਾਤਰ ਅਧਿਆਪਕ ਬਣਾਏ ਨੇ, ਜਿਹੜੇ ਘਰੋਂ ਇੱਕ ਉਮੀਦਾਂ ਲੈ ਕੇ ਆਏ ਸੀਗੇ ਕਿ ਅੱਜ ਸਾਡੀਆਂ ਪ੍ਰਮੋਸ਼ਨਾਂ ਹੋਣਗੀਆਂ, ਤੇ ਬਿਨਾਂ ਕੋਈ ਠੋਸ ਕਾਰਨ ਦੱਸੇ ਉਹਨਾਂ ਨੂੰ ਇਹ ਕਹਿ ਕੇ ਮੋੜ ਦਿੱਤਾ ਜਾਂਦਾ ਹੈ ਕਿ ਤੁਹਾਡੀ ਨੈਕਸਟ ਪ੍ਰਮੋਸ਼ਨ ਜਦ ਹੋਏਗੀ, ਤੁਹਾਨੂੰ ਦੱਸਿਆ ਜਾਊਗਾ। ਇਸੇ ਰੋਸ ਵਜੋਂ ਅੱਜ ਅਸੀਂ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਜਵਾਬ ਲੈਣ ਆਏ ਹਾਂ ਕਿ ਸਾਨੂੰ ਉਹ ਕਾਰਨ ਦੱਸਿਆ ਜਾਵੇ। ਜੇ ਤਾਂ ਉਹ ਕਾਰਨ ਵਾਜਬ ਹੈ, ਉਹ ਵੀ ਸਾਨੂੰ ਦੱਸਿਆ ਜੇ। ਜਿੱਥੇ ਤੱਕ ਸਾਡੀ ਇਨਫੋਰਮੇਸ਼ਨ ਹੈ, ਬਿਨਾਂ ਕਿਸੇ ਵਾਜਬ ਕਾਰਨ ਤੋਂ ਉਹ ਪ੍ਰਮੋਸ਼ਨਾਂ ਰੋਕੀਆਂ ਗਈਆਂ ਨੇ, ਜਿਹਦਾ ਅਸੀਂ ਅੱਜ ਰੋਸ ਪ੍ਰਗਟ ਕਰ ਰਹੇ ਹਾਂ। ਕਿਹੜਾ ਜੀ? ਅਗਲਾ ਸਟੈਪ ਇਹ ਅੱਜ ਸ਼ੁਰੂਆਤ ਕਰ ਦਿੱਤੀ ਅਸੀਂ, ਤੇ ਇਹ ਧਰਨੇ ਮੁਜ਼ਾਹਰੇ ਜਿਹੜੇ ਹੈਗੇ, ਅੱਜ ਜੇ ਸਾਨੂੰ ਨਹੀਂ ਤਸੱਲੀ ਬਖਸ਼ ਜਵਾਬ ਦਿੱਤਾ ਜਾਂਦਾ ਜਾਂ ਜਥੇਬੰਦੀ ਦੇ ਜਿਹੜੇ ਮੈਂਬਰ ਨੇ ਉਹ ਸੰਤੁਸ਼ਟ ਨਹੀਂ ਹੁੰਦੇ ਅੱਜ ਦੇ ਜਵਾਬ ਤੋਂ, ਤੇ ਆਉਣ ਵਾਲੇ ਸਮੇਂ 'ਚ ਤਿੱਖਾ ਸੰਘਰਸ਼ ਹੋਰ ਕੀਤਾ ਜਾਊਗਾ। ਤੇ ਅੱਜ ਤਾਂ ਅਸੀਂ ਐਲਾਨ ਕਰਕੇ ਬਕਾਇਦਾ ਅਖਬਾਰਾਂ 'ਚ ਖਬਰ ਲਵਾ ਕੇ ਤੇ ਮੰਗ ਪੱਤਰ ਦੇ ਕੇ ਆਏ ਹਾਂ ਕਿ ਅੱਜ ਧਰਨਾ ਲਾ ਰਹੇ ਹਾਂ। ਜੇ ਸਾਡੀ ਅੱਜ ਸੁਣਵਾਈ ਨਾ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਗੁਪਤ ਐਕਸ਼ਨ ਵੀ ਕਰਾਂਗੇ, ਤੇ ਜੋ ਵੀ ਸਾਨੂੰ ਕਰਨਾ ਪਿਆ ਅਧਿਆਪਕਾਂ ਦੇ ਲਈ, ਬਿਹਤਰੀ ਲਈ, ਤੇ ਅਸੀਂ ਉਹ ਐਕਸ਼ਨ ਕਰਨ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ।
ਮੇਰਾ ਨਾਮ ਜੀ ਪ੍ਰਵੀਨ ਸ਼ਰਮਾ ਹੈ।
ਸਾਡੀ ਦੇਖੋ ਜੀ ਮੁੱਖ ਮੰਗ ਤਾਂ ਹੈ, ਅੱਜ ਨਾ HT ਦੀਆਂ ਪ੍ਰਮੋਸ਼ਨਾਂ ਰੋਕਤੀਆਂ ਸੀ ਪਿਛਲੇ ਦਿਨ 'ਚ, ਜਿਹੜੀ ਕਿ ਬਿਲਕੁਲ ਸਹੀ ਪ੍ਰਮੋਸ਼ਨਾਂ ਹੋ ਰਹੀਆਂ ਸੀ, ਰੂਲਾਂ ਮੁਤਾਬਕ ਹੋ ਰਹੀਆਂ ਸੀ, ਪਰ ਪਿਛਲੇ ਦਿਨੀ DO ਦਫ਼ਤਰ ਵੱਲੋਂ ਰੋਕ ਦਿੱਤੀਆਂ ਗਈਆਂ ਬਿਨਾਂ ਕਿਸੇ ਕਾਰਨ ਦੱਸੇ। ਤੇ ਸਾਡੇ ਟੀਚਰ ਨੇ ਬੜੀ ਦੂਰੋਂ ਦੂਰੋਂ ਆਏ ਤੇ ਉਹ ਬੜੇ ਹੈਰਾਨ ਹੋਏ ਤੇ ਹਰਾਸ਼ ਹੋਏ, ਖੱਜਲ ਖੁਆਰ ਹੋਏ ਤੇ ਇਹਨਾਂ ਨੇ ਪ੍ਰਮੋਸ਼ਨਾਂ ਨਹੀਂ ਕੀਤੀਆਂ, ਜਦੋਂ ਕਿ ਬੁਲਾਏ ਹੋਏ ਸੀਗੇ, ਬਿਲਕੁਲ ਸਹੀ ਹੋ ਰਹੀਆਂ ਸੀ। ਜੇ ਸਹੀ ਕੰਮ ਆਪਾਂ ਕਰਦੇ, ਸਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਸਹੀ ਕੰਮ ਪ੍ਰਮੋਸ਼ਨਾਂ ਹੁੰਦੀਆਂ ਹੁੰਦੀਆਂ DO ਦਫ਼ਤਰ ਵੱਲੋਂ ਰੋਕ ਦਿੱਤੀਆਂ ਗਈਆਂ, ਜਿਹਦੇ ਬਰਖਲਾਫ ਅੱਜ ਦਾ ਅਸੀਂ ਧਰਨਾ ਲਾ ਰਹੇ ਹਾਂ। ਇਹ ਧਰਨੇ ਦਾ ਮੁੱਖ ਕਾਰਨ ਇਹ ਹੈ ਕਿ ਜਰਨਲ ਬੀਸੀ ਵਰਗ ਨਾਲ ਪਹਿਲਾਂ ਵੀ ਜ਼ਿਆਦਤੀਆਂ ਕਰਦੇ ਆਏ ਨੇ ਇਹ। ਪਹਿਲਾਂ ਜਦੋਂ ਸਾਡੇ CHT ਦੀਆਂ ਪ੍ਰਮੋਸ਼ਨਾਂ ਹੋਈਆਂ, ਉਹਦੇ ਵਿੱਚ ਵੀ ਵੱਧ CHT promote ਕਰ ਦਿੱਤੇ ਗਏ, ਜਿਹਦਾ ਵੀ ਅਸੀਂ ਉਸ ਸਮੇਂ ਵੀ ਅਸੀਂ ਵਿਰੋਧ ਡਟ ਕੇ ਕੀਤਾ ਸੀ। ਪਰ ਅੱਜ ਫੇਰ ਉਹੀ ਗੱਲ ਹੋਈ ਕਿ ਜਦੋਂ ਪ੍ਰਮੋਸ਼ਨਾਂ ਹੋ ਰਹੀਆਂ ਸੀ, ਸਹੀ ਹੋ ਰਿਹਾ ਸੀ, ਸਾਡਾ ਇੱਕ ਬੰਦਾ ਵੀ ਇੱਥੇ ਨਹੀਂ ਆ ਕੇ ਖੜਿਆ ਉਸ ਦਿਨ ਜਿਸ ਦਿਨ ਪ੍ਰਮੋਸ਼ਨਾਂ ਸੀ, ਕਾਰਨ ਵੀ ਸਹੀ ਕੰਮ ਹੋ ਰਿਹਾ। ਪਰ DO ਦਫ਼ਤਰ ਵੱਲੋਂ ਆਪਣੀਆਂ ਕਿਸੇ ਹੋਰ ਦੇ ਪ੍ਰੈਸ਼ਰ 'ਚ ਜਾਂ ਕਿਸੇ ਹੋਰ ਜਥੇਬੰਦੀ ਦੇ ਪ੍ਰੈਸ਼ਰ 'ਚ, ਪਤਾ ਨਹੀਂ ਕੀ ਕਾਰਨ, ਪ੍ਰਮੋਸ਼ਨਾਂ ਨਹੀਂ ਕੀਤੀਆਂ। ਦਿਨ ਦੇ ਕੇ, ਬੰਦੇ ਬੁਲਾ ਕੇ ਪ੍ਰਮੋਸ਼ਨਾਂ ਰੋਕ ਦਿੱਤੀਆਂ ਗਈਆਂ ਫਿਰ ਵੀ। ਹਾਂਜੀ, ਤੇ ਅਸੀਂ ਚਾਹੁੰਦੇ ਹਾਂ ਕਿ DO ਦਫ਼ਤਰ ਵਾਲੇ, ਅੱਜ ਵੀ ਟਾਈਮ ਹੈਗਾ, ਮੈਡਮ ਦੀ ਰਿਟਾਇਰਮੈਂਟ ਹੈ ਜਿਹੜੀ 31 ਜਨਵਰੀ ਨੂੰ ਹੈ, ਜੇ ਉਸ ਤੋਂ ਪਹਿਲਾਂ ਪਹਿਲਾਂ ਪ੍ਰਮੋਸ਼ਨਾਂ ਕਰ ਦਿੰਦੇ ਨੇ ਤਾਂ ਅਸੀਂ ਫਿਰ ਵੀ ਕਹਿੰਦੇ ਵੀ ਹਾਂ, ਉਹਨਾਂ ਦੇ ਧੰਨਵਾਦੀ ਹਾਂ ਵੀ ਇਹ ਪ੍ਰਮੋਸ਼ਨਾਂ ਕਰ ਦੇਣ। ਤਾਂ ਫੜਾ ਇਹ ਮੰਚ ਬਣਾਉਣ ਦਾ ਮੁੱਖ ਕਾਰਨ ਹੀ ਇਹ ਸੀ ਕਿ ਜਨਰਲ ਬੀਸੀ ਵਰਗ ਨਾਲ ਬਹੁਤ ਧੱਕੇ ਹੁੰਦੇ ਰਹੇ, ਪਹਿਲਾਂ ਵੀ ਹੁੰਦੇ ਰਹੇ ਤੇ ਹੁਣ ਵੀ ਉਹ ਕਰ ਰਹੇ ਨੇ ਇਹ। ਜੇਕਰ ਇਹ ਤਰੱਕੀਆਂ ਨਹੀਂ ਕਰਦੇ ਤਾਂ ਮੰਚ ਤਿੱਖਾ ਸੰਘਰਸ਼ ਕਰੇਗਾ ਤੇ ਆਉਣ ਵਾਲੇ ਟਾਈਮ 'ਚ ਸਰਕਾਰ ਨੂੰ ਤੇ ਇਹਨਾਂ ਨੂੰ ਪਤਾ ਲੱਗ ਜਾਏਗਾ ਕਿ ਮੰਚ ਕੀ ਕੁਝ ਕਰ ਸਕਦਾ ਹੈ।